Portugal ਵਾਲੇ ਹਾਲਾਤ ਜਰਮਨ 'ਚ ਵੀ ਬਣਨਗੇ, ਇੱਥੇ ਵੀ ਸਾਡੇ ਲੋਕਾਂ ਨੇ ਧਰਨੇ ਲਵਾਉਣੇ ਨੇ ਤੇ ਧਰਨੇ ਲੱਗਣਗੇ ਵੀ, ਤੇ ਸਾਡੇ ਲੋਕਾਂ ਦੀ ਬਾਂਹ ਕਿਸੇ ਨੇ ਨਹੀਂ ਫੜਨੀ ਹੈਗੀ। ਵੀਡੀਓ ਵਿਦ ਪ੍ਰੂਫ ਰਹੂਗੀ, ਠੀਕ ਹੈ ਜੀ। ਡਾਕੂਮੈਂਟਰੀ ਜਿਹੜੀ ਬਣੀ ਆ ਵਿਦ ਪ੍ਰੂਫ ਰਹੂਗੀ। ਇੰਗਲੈਂਡ ਦੀ ਗੌਰਮੈਂਟ ਖਿਲਾਫ ਹੋਊਗੀ ਜੀ, ਆਸਟ੍ਰੇਲੀਆ ਦੀ ਗੌਰਮੈਂਟ ਸਾਡੇ ਖਿਲਾਫ ਹੋ ਗਈ ਆ, Portugal ਦੀ ਖਿਲਾਫ ਹੋ ਗਿਆ। ਕੱਲ੍ਹ ਤੁਸੀਂ ਕਹੋਗੇ ਸਾਡੇ ਖਿਲਾਫ ਜਰਮਨ ਦੀ ਹੋ ਗਈ, ਸਪੇਨ ਦੀ ਹੋ ਗਈ।
An evening in July. On a street in Berlin-Neukölln, we observe delivery couriers. One by one, more than 70 riders arrive here. In small groups, they wait for this man in the orange T-shirt.
ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇਨਫੋਰਮੇਸ਼ਨ ਲੈ ਕੇ ਆਏ ਹਾਂ ਜਰਮਨ ਵਾਸਤੇ ਸਪੈਸ਼ਲੀ ਉਹ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕਮੈਂਟ ਹੀ ਇਦਾਂ ਦੇ ਸੀਗੇ। ਨਾਲ Portugal ਨੂੰ ਵੀ ਐਡ ਕਰਾਂਗੇ ਆਪਾਂ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ। ਵੀਡੀਓ ਵਿਦ ਪ੍ਰੂਫ ਰਹੂਗੀ, ਠੀਕ ਹੈ ਜੀ। ਡਾਕੂਮੈਂਟਰੀ ਜਿਹੜੀ ਬਣੀ ਆ ਵਿਦ ਪ੍ਰੂਫ ਰਹੂਗੀ। ਜੇ ਤੁਹਾਨੂੰ ਆਪਣੀ ਵੀਡੀਓ ਜਾਂ ਇਨਫੋਰਮੇਸ਼ਨ ਸਾਫ਼ ਸੁਥਰੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਵੀ, ਤੇ ਉਹ ਵੀ 100% ਹੁੰਦੀ ਆ ਤੱਥਾਂ ਦੇ ਆਧਾਰ ਤੇ, ਵਧੀਆ ਲੱਗਦੀ ਹੁੰਦੀ ਆ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਅੱਗੇ ਲਾਈਕ ਸ਼ੇਅਰ ਕਰ ਦਿਓ ਤੁਹਾਡੇ ਦੋਸਤਾਂ ਤੱਕ। ਤੇ ਆਜੋ ਆਪਾਂ ਕਰਦੇ ਹਾਂ ਸ਼ੁਰੂ। Portugal ਵਾਲੇ ਹਾਲਾਤ ਜਰਮਨ 'ਚ ਵੀ ਬਣਨਗੇ, ਇੱਥੇ ਵੀ ਸਾਡੇ ਲੋਕਾਂ ਨੇ ਧਰਨੇ ਲਵਾਉਣੇ ਨੇ ਤੇ ਧਰਨੇ ਲੱਗਣਗੇ ਵੀ, ਤੇ ਸਾਡੇ ਲੋਕਾਂ ਦੀ ਬਾਂਹ ਕਿਸੇ ਨੇ ਨਹੀਂ ਫੜਨੀ ਹੈਗੀ। ਵੀਡੀਓ ਮੈਂ ਵਿਦ ਪ੍ਰੂਫ ਰੱਖੂੰਗਾ, ਕਿਉਂਕਿ ਸਾਡੇ ਲੋਕ ਬਿਨਾਂ ਹਨੇ ਪ੍ਰੂਫ ਤੋਂ ਜਾਂ ਬਿਨਾਂ ਤੱਥਾਂ ਦੇ ਆਧਾਰ ਤੋਂ ਤਾਂ ਮੈਂ ਉੱਦਾਂ ਵੀ ਵੀਡੀਓ ਨਹੀਂ ਪਾਉਂਦਾ ਹੈਗਾ, ਤੇ ਪਰ ਸਾਡੇ ਲੋਕ ਬਿਨਾਂ ਪ੍ਰੂਫ ਤੋਂ ਕਿਸੇ ਚੀਜ਼ ਨੂੰ ਮੰਨਦੇ ਨਹੀਂ ਹੈਗੇ ਵੀ ਆਹ ਚੀਜ਼ ਹੈਗੀ ਆ ਜਾਂ ਹੋਊਗੀ। ਜਿੰਨੇ ਵੀ ਹੁਣ ਤੱਕ ਵੀਡੀਓ ਬਣਾਈਆਂ ਨੇ ਆਪਾਂ ਤਕਰੀਬਨ ਸਾਰੀਆਂ ਤੱਥਾਂ ਦੇ ਆਧਾਰ ਤੇ ਬਣਾਉਂਦੇ ਹੁੰਦੇ ਆ। ਹੁਣ Portugal 'ਚ ਪ੍ਰੋਟੈਸਟ ਹੋ ਰਿਹਾ, ਠੀਕ ਆ। ਅੱਜ ਹੀ ਮੈਂ ਆਪਣੇ ਦੋ ਦੋਸਤ ਚਾੜ੍ਹ ਕੇ ਆਇਆ Portugal ਨੂੰ, ਤੇ ਉਸ ਤੋਂ ਬਾਅਦ ਮੈਂ ਆ ਕੇ ਹੁਣ ਇਹ ਵੀਡੀਓ ਬਣਾ ਰਿਹਾ। ਤੇ ਉਹਦੇ ਤੇ ਲੋਕਾਂ ਨੇ ਕਮੈਂਟ ਵੀ ਕਰਤੇ ਨੇ, ਕਿਸੇ ਨੇ ਨਹੀਂ ਆਂਦਾ ਜੀ, ਕੋਈ ਨਹੀਂ ਆਂਦਾ ਜੀ। ਇੱਕ ਦੋ ਬੰਦੇ ਉਰੇ ਆਪਣੇ ਜਰਮਨ 'ਚ ਹੋਰ ਵੀ ਬਰਲਿਨ ਤੋਂ ਜਾਂ ਹੰਬਰਗ ਤੋਂ ਕਮੈਂਟ ਆਏ ਸੀ, ਇਹਨਾਂ ਕੋਲੇ Portugal ਦੇ ਪੇਪਰ ਨੇ, ਉਹ ਬੰਦਿਆਂ ਨੇ ਵੀ ਕਮੈਂਟ ਕੀਤੇ ਨੇ। ਉਹ ਤੋਂ ਬਾਅਦ ਇੱਕ ਦੋ ਕਾਲਸ ਵੀ ਮੈਨੂੰ ਆਈਆਂ ਨੇ, ਠੀਕ ਹੈ। ਉਹ ਤੇ ਮੈਂ ਤੁਹਾਨੂੰ ਨਾਲ ਹੁੰਦੇ ਦੱਸੂ ਅੱਗੇ। ਤੱਥਾਂ ਦੇ ਆਧਾਰ ਤੇ ਕਿਹੜੀ ਗੱਲ ਆ ਜੀ ਵੀ ਜਰਮਨ 'ਚੋਂ ਇਹ ਕੰਮ ਕਿਉਂ ਹੋਣੇ ਨੇ। ਜਰਮਨ ਦੇ ਵਿੱਚ ਜਿੰਨੇ ਬੰਦੇ ਆਪਣੇ ਊਬਰ ਈਟ ਦਾ ਜਾਂ ਆਪਾਂ ਕਹਦੇ ਬੋਲਟ ਦਾ ਕੰਮ ਕਰਦੇ ਨੇ, ਜਿਨ੍ਹਾਂ ਨੂੰ ਪਤਾ ਹੈ ਫੇਕ ਆਈਡੀਆਂ ਦੇ ਉੱਤੇ, ਠੀਕ ਹੈ, ਕਿਸੇ ਦੀ ਆਈਡੀ ਲੈ ਕੇ ਕੋਈ ਬਣਾ ਕੇ ਦਿੰਦਾ ਕੁਝ ਵੀ ਹੈ, ਤੇ ਉਹਦੇ ਉੱਤੇ ਜਿਹੜੇ ਕੰਮ ਕਰਦੇ ਨੇ, ਉਹਨਾਂ ਚੋਂ ਬਹੁਤ ਸਾਰੇ ਆਪਣੇ ਸਟੂਡੈਂਟ ਨੇ, ਬਹੁਤ ਸਾਰੇ ਜਿਹੜੇ ਲੋਕ ਨੇ ਆਪਣੇ ਆਪਾਂ ਕਹੀਏ ਜਿਹੜੇ ਇਹਨਾਂ ਕੋਲੇ Portugal ਦੇ ਪੇਪਰ ਨੇ, ਫੇਕ ਆਈਡੀਆਂ ਦੇ ਉੱਤੇ ਕੰਮ ਕਰ ਰਹੇ ਨੇ। ਹੁਣ ਅੱਜ ਫੇਰ ਇੱਕ ਬੰਦੇ ਦੀ ਕਾਲ ਆ ਗਈ, "ਭਾਜੀ ਇਦਾਂ ਕਰਕੇ ਕਿਤੇ ਕੰਮ ਦਵਾ ਦਿਓ, Portugal ਦੇ ਪੇਪਰ ਨੇ।" ਮੈਂ ਕਿਹਾ, "ਵੀਰੇ, ਇਦਾਂ ਕੰਮ ਨਹੀਂ ਮਿਲਦਾ ਹੈਗਾ।" ਤੇ ਥੋੜਾ ਜਿਹਾ ਹੁਣ ਵੀ ਸਖਤਾਈ ਵੀ ਕੀਤੀ ਹੋਈ ਆ, ਜਰਮਨ ਵਾਲਿਆਂ ਨੇ ਵੀ ਸਖਤਾਈ ਕੀਤੀ ਹੋਈ ਹੈ। ਕਹਿੰਦਾ, "ਭਾਜੀ, ਸਖਤਾਈ ਤਾਂ ਕੋਈ ਨਹੀਂ ਹੈ ਨਹੀਂ, ਪੁਲਿਸ ਹੁੰਦੀ ਆ ਬਰਲਿਨ 'ਚ। ਮੈਂ ਵੀ ਊਬਰ ਈਟ ਦਾ ਜਾਂ ਬੋਲਟ ਦੇ ਕਿਤੇ ਕਿਸੇ ਦੀ ਆਈਡੀ ਦੇ ਉੱਤੇ," ਕਹਿੰਦਾ, "ਕੰਮ ਕੀਤਾ ਹੁਣ 3-4 ਦਿਨ ਤੋਂ ਲਗਾਤਾਰ।" ਫੇਰ ਉਹੀ ਗੱਲ ਆ ਜਾਂਦੀ ਵੀ ਜਿਨ੍ਹਾਂ ਦੇ ਸਿਰ ਤੇ ਪੈਂਦੀ ਆ, ਜਾਂ ਫਿਰ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ ਆ ਨਾ ਵੀ ਜਿਸ ਤਨ ਲਾਗੇ ਸੋ ਤਨ ਜਾਣੇ। ਐਦੋਂ ਪਹਿਲਾਂ ਮੈਂ ਹੋਰ ਆਪਣੀ ਅੱਗੇ ਡੀਪਲੀ ਇਹਨੂੰ ਗੱਲ ਨੂੰ ਲੈ ਕੇ ਜਾਵਾਂ, ਪਹਿਲਾਂ ਤੁਸੀਂ ਪ੍ਰੂਫ ਦੇਖੋ, ਵੀਡੀਓ ਦੇਖੋ ਜਿਹੜੀ ਜਰਮਨ ਵਾਲਿਆਂ ਨੇ ਡਾਕੂਮੈਂਟਰੀ ਬਣਾਤੀ ਹੈ।
ਵੀ ਕਿੰਨੇ ਮਿਲੀਅਨ ਦਾ ਸਾਡੀ ਕੰਮ ਆਪਾਂ ਕਹਿੰਦੇ ਕੰਟਰੀ ਨੂੰ, ਦੇਸ਼ ਨੂੰ ਘਾਟਾ ਪਾਇਆ ਕਿਹਨਾਂ ਨੇ, ਸਟੂਡੈਂਟਾਂ ਨੇ ਜਾਂ ਹੋਰ ਕਿਸੇ ਕੰਟਰੀ ਦੇ ਜਿਹਨਾਂ ਕੋਲੇ ਪੇਪਰ ਨੇ, ਜਿਹੜੇ ਟੈਕਸ ਚੋਰੀ ਕਰਦੇ ਨੇ, ਦੋ ਨੰਬਰ 'ਚ ਫੇਕ ਆਈਡੀਆਂ ਤੇ ਕੰਮ ਕਰਦੇ ਨੇ। ਆਪਣੇ ਮੁੰਡੇ ਵੀ ਫੜੇ ਨੇ, ਠੀਕ ਹੈ ਜੀ, ਵਿੱਚੋਂ ਇੱਕ ਅੱਧਾ ਡਿਪੋਰਟ ਵੀ ਕੀਤਾ ਇਹਨਾਂ ਨੇ। ਹੁਣ ਅੱਗੇ ਅੱਗੇ ਥੋੜ੍ਹਾ ਜਿਹਾ ਖੁੱਲੂ ਹੈ, ਜੁਲਾਈ ਦੇ ਐਂਡ the video ਆ, ਥੋੜ੍ਹਾ ਜਿਹਾ ਬਿਜ਼ੀ ਸੀਗਾ, ਵੀਡੀਓ ਬਣੀ ਨਹੀਂ। ਹੁਣ ਜਿਨ੍ਹਾਂ ਨੂੰ ਇਹ ਚੀਜ਼ ਦਾ ਬਰਲਿਨ 'ਚ ਪਤਾ, ਉਹਨਾਂ ਨੇ ਕਹਿਣਾ ਵੀ ਵਾਕਈ ਸਹੀ ਹੈ, ਸਹੀ ਹੈ, ਸਹੀ ਹੈ। ਜਿਨ੍ਹਾਂ ਨੂੰ ਮੰਨ ਲਓ ਕਦੇ ਖਬਰ ਹੀ ਨਹੀਂ ਸੁਣੀ ਜਾਂ ਅਗਲੇ ਕਹਿੰਦੇ ਨੇ ਜਿਹੜਾ ਕੁਝ ਹੋ ਰਿਹਾ ਹੋ ਰਿਹਾ, ਠੀਕ ਹੈ, ਉਹ ਲੋਕਾਂ ਨੇ ਕਹਿਣਾ ਵੀ ਛੱਡੋ ਪਰਾਂ, ਆਪਾਂ ਨੇ ਕੀ ਲੈਣਾ ਹੈ। ਵੀਰੇ, ਕੀ ਲੈਣਾ ਨਹੀਂ, ਇਹ ਤੁਹਾਡਾ ਨੰਬਰ ਵੀ ਲੱਗਣ ਵਾਲੀ ਆ। ਹੁਣ ਪਹਿਲਾਂ ਖਬਰ ਦੇਖ ਲਓ।
An evening in July. On a street in Berlin Neukölln, we observe delivery couriers. One by one, more than 70 riders arrive here. In small groups, they wait for this man in the orange t-shirt. It's payday. The man hands out envelopes filled with cash. Okay, just walk away now. He says he was working illegally. A rider who claims to have delivered orders for Lieferando tells us, "I didn't have a contract. As far as I know, no social security contributions or taxes were paid." Across Germany, thousands of couriers deliver food every day that was ordered via apps like Lieferando, Wolt or Uber Eats. The platforms collect a commission for every order. The industry is booming. In Germany, revenue has now reached over 7 billion euros. The downside, the working conditions of the couriers. This is shown by a recent study from the Berlin Social Science Center. Anyone who scores 10 out of 10 points meets minimum standards, such as adhering to human rights or the UN's core labor standards. The assessment is devastating. Lieferando receives 4 out of 10 points, while Uber Eats and Wolt get 0 points. None of the companies meet the minimum standards for fair work.
For Uber Eats and Wolt, we found no evidence that employees always earn at least the minimum wage. We found no evidence that employees there encounter fair working conditions, especially regarding health protection. We found no evidence that employees always have access to valid and correct contracts.
Wolt informed Kontraste upon request that they had decided not to participate in the study, because the assessment is based on a series of methods and criteria that, while well-intentioned, do not reflect the complexity and legal constraints of our business model. So, for their evaluation, the WZB researchers could only use information they collected themselves, especially from drivers working for subcontractors. According to Uber Eats, the report presents a distorted picture of the delivery industry by focusing on a few individual cases. Lieferando emphasizes that they emerged as the fairest ordering platform in Germany in the ranking. However, the methodology would overemphasize the criticism of Lieferando. Uber Eats and Wolt have been working with subcontractors for years. Lieferando, on the other hand, did not for a long time and was therefore considered the best among the bad options. The delivery service itself advertises that all Lieferando drivers are directly and permanently employed.
What isn't mentioned here is that they too are already working with subcontractors and plan to expand this further in the future. The company is laying off 2,000 of its approximately 10,000 drivers. Just like Uber Eats and at times Wolt, Lieferando is now relying on the service provider Fleetory. Fleetory employs more than 2,000 drivers, and the trend is rising.
ਲਓ ਜੀ, ਡਾਕੂਮੈਂਟਰੀ ਸੀ 2-2.5 ਮਿੰਟ ਦੀ, ਤੁਸੀਂ ਸੁਣ ਲਈ ਆ ਸਾਰਿਆਂ ਨੇ, ਠੀਕ ਹੈ। ਲਾ ਮੈਂ ਪੂਰੀ ਉਹ ਦਿੱਤੀ, ਆਪਾਂ ਨੂੰ ਕੋਈ ਲਾਈਕ ਵਿਊ ਦਾ ਨਹੀਂ ਹੁੰਦਾ ਵੀ ਜੇ ਕਾਪੀਰਾਈਟ ਆਵੇ, ਜੋ ਮਰਜ਼ੀ ਆਵੇ, ਕੋਈ ਚੱਕਰ ਨਹੀਂ ਹੈਗਾ ਉਹਤੇ। ਪਰ ਕਹਿਣ ਤੋਂ ਭਾਵ ਇਹ ਹੈ, ਸਾਡੇ ਲੋਕਾਂ ਨੂੰ ਤਾਂ ਹੀ ਬੇਨਤੀ ਕੀਤੀ ਸੀ ਵੀ ਪੁਰਤਗਾਲ ਆਪਣੇ ਲੋਕਾਂ ਦੇ ਨਾਲ ਖੜੋ ਜਾ ਕੇ, ਵੀ ਜਿਹੜੇ ਲੋਕ ਹੁਣ ਤੁਸੀਂ ਜਰਮਨ ਚੋਂ, ਇਹ ਚੀਜ਼ ਜਰਮਨ 'ਚ ਵੀ ਹੋਊਗੀ। ਹੁਣ ਤੁਸੀਂ ਇਹ ਨਾ ਸੋਚੋ ਵੀ ਹਾਂ ਅਸੀਂ ਉੱਥੇ ਗਏ ਨਹੀਂ ਹੈਗੇ ਜਾਂ ਧਰਨੇ ਤੇ ਨਹੀਂ ਗਏ ਹੈਗੇ, ਕੋਈ ਗੱਲ ਨਹੀਂ ਵੀਰੇ, ਤੁਸੀਂ ਆਪਣੇ ਵਾਸਤੇ ਜਾਣਾ ਤੇ ਸਾਡੇ ਵਾਸਤੇ ਨਹੀਂ ਜਾਣਾ ਹੈਗਾ, ਠੀਕ ਹੈ। ਪਰ ਜਿਹੜਾ ਹੁਣ ਤੁਸੀਂ ਜਰਮਨ 'ਚ ਇਹ ਕੰਮ ਚੱਲ ਰਿਹਾ ਜਾਂ ਜਰਮਨ 'ਚ ਕਿਸੇ ਦਾ ਧੀ ਪੁੱਤ ਆ ਕੋਈ ਇੰਡੀਆ ਤੋਂ ਮੈਨੂੰ ਦੇਖ ਰਿਹਾ, ਤੁਹਾਨੂੰ ਬੇਨਤੀ ਹੈ ਆਪਦੇ ਧੀ ਪੁੱਤ ਨੂੰ ਸਮਝਾਓ ਵੀ ਜੇ ਤੁਸੀਂ ਜਰਮਨ 'ਚ ਰਹਿਣਾ, 15-20 ਲੱਖ ਰੁਪਇਆ ਲਾ ਕੇ ਆਏ ਹੋਏ ਹੋ, ਤਾਂ ਭਾਈ ਸਹੀ ਤਰੀਕੇ ਨਾਲ ਚੱਲ, ਠੀਕ ਹੈ, ਟੈਕਸ ਪੇ ਕਰ, ਸਹੀ ਤਰੀਕੇ ਨਾਲ ਕਿਤੇ ਕੰਮ ਕਰ, ਜੇ ਮਿਲਦਾ ਨਹੀਂ ਮਿਲਦਾ 2 ਮਹੀਨੇ ਵਿਹਲਿਆਂ ਬਹਿ ਕੇ ਖਾ ਲੈ, ਉਹਦੇ ਨਾਲ ਉਹ ਚੰਗਾ। ਹੁਣ ਤੁਸੀਂ ਅੱਜ ਟੈਕਸ ਚੋਰੀ ਕਰਨ ਦੇ ਚੱਕਰ 'ਚ ਜਾਂ ਠੀਕ ਹੈ 100, 70, 80 ਯੂਰੋ, 100 ਯੂਰੋ, 150, 150 ਯੂਰੋ ਤੱਕ ਮੁੰਡੇ ਦਿਹਾੜੀ ਪਾਉਂਦੇ ਨੇ ਉੱਥੇ, ਠੀਕ ਹੈ। ਜੇ ਮੈਂ ਹੋਵਾਂ ਮੈਂ ਵੀ ਕਹਾਂ ਚਲੋ ਯੂਰੋ 100, 150 ਯੂਰੋ ਦਿਹਾੜੀ ਬਣਦੀ ਆ, ਕਿਹੜਾ ਟੈਕਸ ਤਾਰੂ, ਕਿਹੜਾ ਪੇਪਰਾਂ ਤੇ ਕੰਮ ਕਰੂ ਜਾਂ ਨਹੀਂ ਕੰਮ ਮਿਲ ਰਿਹਾ, ਪ੍ਰੋਬਲਮ ਹੈ, ਠੀਕ ਹੈ। ਪਰ ਇਹਦੇ ਨੁਕਸਾਨ ਕੀ ਨੇ ਤੁਹਾਡੇ ਸਾਹਮਣੇ ਨੇ, ਇਹਦੇ ਅੱਗੇ ਸਿੱਟੇ ਕੀ ਨਿਕਲਣੇ ਤੁਹਾਡੇ ਸਾਹਮਣੇ ਨੇ। ਹੁਣ ਇਸੇ ਚੀਜ਼ ਦੇ ਚੱਕਰ 'ਚ ਜਿਹਦੇ ਖਬਰਾਂ ਦੇਖਦੇ ਨੇ, ਇੰਗਲੈਂਡ 'ਚ ਕਿੱਡੀ ਵੱਡੀ ਪ੍ਰੋਟੈਸਟ ਹੋ ਕੇ ਹਟੀ ਆ। ਕਿਹਨੇ ਕੀਤੀ ਆ? ਗੋਰਿਆਂ ਨੇ। ਲੱਖ ਸਵਾ ਲੱਖ ਇਕੱਲਾ ਹੀ ਉਹਦੇ ਵਿੱਚ ਗੋਰਾ ਸ਼ਾਮਲ ਹੋਇਆ ਪ੍ਰੋਟੈਸਟ ਦੇ ਵਿੱਚ। ਜਿਵੇਂ ਆਪਾਂ ਪੰਜਾਬ 'ਚ ਕਹਿੰਦੇ ਨਾ ਭਈਆਂ ਨੂੰ ਕੱਢੋ, ਉਦੋਂ ਵੀ ਕਹਿੰਦੇ ਨੇ ਜਿਹੜੇ ਇੱਥੇ 2 ਨੰਬਰ 'ਚ ਰਹਿ ਰਹੇ ਨੇ ਜਾਂ ਕੁਛ ਵੀ ਆ, ਇਹ ਲੋਕਾਂ ਨੂੰ ਕੱਢੋ, ਡਿਪੋਰਟ ਕਰੋ। ਆਸਟ੍ਰੇਲੀਆ 'ਚ ਵੀ ਇਹੀ ਕਹਿ ਰਹੇ ਨੇ ਡਿਪੋਰਟ ਕਰੋ, ਪੁਰਤਗਾਲ ਵਾਲੇ ਵੀ ਇਹੀ ਕਹਿ ਰਹੇ ਨੇ ਇਹਨਾਂ ਨੂੰ ਕੱਢੋ ਇੱਥੋਂ, ਠੀਕ ਹੈ, SIS ਵਗੈਰਾ ਦੇ ਵਿੱਚ ਪਾਏ ਨੇ। ਤੇ ਜਿਹੜੇ ਪੁਰਤਗਾਲ ਵਾਲੇ ਭੈਣ ਭਰਾ ਉਰੇ ਕੰਮ ਵੀ ਕਰਦੇ ਨੇ, ਸਾਰੇ ਹੀ ਕਰਦੇ ਨੇ ਯਾਰ, ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ ਹੈਗਾ, ਉਹਨਾਂ ਨੂੰ ਕਹਿ ਰਿਹਾ ਵੀ ਭਾਈ ਫਿਰ ਵੀ ਬਚ ਕੇ, ਠੀਕ ਆ, ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਡਾਕੂਮੈਂਟਰੀ ਤੁਹਾਡੇ ਸਾਹਮਣੇ ਤਿਆਰ ਆ, ਇਹ ਤੇ ਐਕਸ਼ਨ ਵੀ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਜਰਮਨ ਦੇ ਲੋਕ ਵੀ ਇਹ ਚੀਜ਼ ਦੇਖਦੇ ਨੇ, ਜਿਹੜੇ ਲੋਕ ਕੰਮ ਕਰਦੇ ਨੇ ਵੀ ਯਾਰ ਅਸੀਂ ਤਾਂ ਇਹਨਾਂ ਨਾਲ ਟੈਕਸ ਤਾਰ ਰਹੇ ਹਾਂ, ਕੰਮ ਕਰ ਰਹੇ ਹਾਂ, ਗੌਰਮੈਂਟ ਸਾਡੇ ਤੇ ਵਜਨ ਪਾਈ ਜਾ ਰਹੀ ਹੈ, ਇੱਧਰਲੇ ਪਾਸੋਂ ਲੋਕ ਟੈਕਸ ਚੋਰੀ ਕਰ ਰਹੇ ਨੇ ਜਾਂ ਲੋਕ 2 ਨੰਬਰ 'ਚ ਕੰਮ ਕਰ ਰਹੇ ਨੇ, ਕਿਸੇ ਹੋਰ ਕੰਟਰੀ ਦੇ ਪੇਪਰਾਂ ਤੇ ਕੰਮ ਕਰ ਰਹੇ ਨੇ, ਜਾਂ ਸਟੂਡੈਂਟ ਨੇ ਜਿਹੜੇ ਆਪਾਂ ਕਹਿ ਦਈਏ ਸਸਤੇ ਰੇਟਾਂ ਤੇ ਕੰਮ ਕਰ ਰਹੇ ਨੇ, ਸਟੂਡੈਂਟਾਂ ਦੇ ਚਾਹੇ ਮਜਬੂਰੀਆਂ ਨੇ, ਪਰ ਇਹਦਾ ਅਸਰ ਸਾਰਿਆਂ ਤੇ ਪੈਂਦਾ। ਉਹ ਤੋਂ ਬਿਨਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਵਾਂ ਹੁਣ ਵੀ ਮੈਂ ਇਹ ਗੱਲਾਂ ਕਿਉਂ ਤੁਹਾਨੂੰ ਕਹਿ ਰਿਹਾ ਵੀ ਦੇਖੋ ਹੁਣ ਇੱਕ ਆਪਣੇ ਡਿਊਸਬਰਗ ਦੇ ਵਿੱਚ ਗੁਰੂ ਘਰ ਦੇ ਵਿੱਚ ਮਸਲਾ ਬਣਿਆ ਸੀਗਾ, ਠੀਕ ਆ, ਲੋਕਾਂ ਨੇ ਆਪਣੇ ਨੂੰ ਉੱਥੇ ਵੀ ਪ੍ਰੋਟੈਸਟ ਕੀਤੀ ਆ। ਹੁਣ ਸੰਡੇ ਵਾਲੇ ਦਿਨ ਆਪਾਂ ਕਹਿ ਦਈਏ ਉਰੇ ਰੂਏ ਤਾਗ ਆ, ਸ਼ਾਂਤੀ ਹੁੰਦੀ ਹੈ, ਕੋਈ ਇੱਦਾਂ ਦਾ ਕਹਿ ਦਈਏ ਆਪਾਂ ਨੂੰ ਕੋਈ ਰੌਲਾ ਗੋਲਾ ਨਹੀਂ ਗਿਣਦੇ ਹੈਗੇ, ਪਾਉਣ ਨਹੀਂ ਦਿੰਦੇ। ਬਾਕੀ ਇਹਨਾਂ ਦੇ ਕਾਨੂੰਨ ਦੇ ਵਿੱਚ ਵੀ ਆ ਵੀ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ ਉੱਦਾਂ ਹੀ ਸ਼ਾਂਤੀ ਆ। ਜੇ ਕੋਈ ਆਂਢੀ ਗੁਆਂਢੀ ਰੌਲਾ ਕਰ ਪਾਉਂਦਾ ਵੀ ਆ ਤਾਂ ਅਗਲੇ ਪੁਲਿਸ ਨੂੰ ਫੋਨ ਮਾਰਦੇ ਨੇ ਜਦੇ, ਭਾਈ ਚੱਕੋ ਇਹਨਾਂ ਨੂੰ, ਬੰਦ ਕਰਾਓ ਰੌਲਾ ਗੋਲਾ ਇਹਨਾਂ ਦਾ। ਹੁਣ ਸਾਡੇ ਬੰਦਿਆਂ ਨੇ ਸੰਡੇ ਵਾਲੇ ਦਿਨ, Germany ਆ ਜਾਂਦੀ ਆ ਸੋਨਟਾਗ, ਸੰਡੇ ਵਾਲੇ ਦਿਨ ਗੁਰੂ ਘਰ ਦੇ ਬਾਹਰ ਹਨੀ ਪ੍ਰੋਟੈਸਟ ਕੀਤੀ ਆ, ਧਰਨਾ ਲਾਇਆ, ਆਪਣੇ ਵਿਚਾਰ ਦਿੱਤੇ ਨੇ ਸਪੀਕਰ ਫੜ ਕੇ ਜਾਂ ਕੁਝ ਵੀ ਲਾ ਲਓ, ਪਰ ਸਾਡੇ ਲੋਕਾਂ ਨੂੰ ਯਾਰ ਇਹ ਚੀਜ਼ ਸੋਚਣ ਦੀ ਲੋੜ ਹੈ, ਠੀਕ ਹੈ। ਕੱਲ੍ਹ ਨੂੰ ਇਹ ਕਹਿਣਗੇ ਸਾਡੇ ਜਰਮਨ ਲੋਕ ਖਿਲਾਫ ਹੋ ਗਏ ਨੇ, ਇਹ ਰਾਸਿਸਮੁਸ ਨੇ, ਠੀਕ ਹੈ, ਇਹ ਸਾਨੂੰ ਐਂ ਤੰਗ ਕਰਦੇ ਨੇ, ਇਹ ਸਾਡੇ ਤੇ ਲੱਗਦੇ ਨੇ। ਨਹੀਂ, ਤੁਸੀਂ ਇਹਨਾਂ ਦੇ ਕਾਨੂੰਨਾਂ ਦੇ ਖਿਲਾਫ ਜਾ ਰਹੇ ਹੋ, ਚਾਹੇ ਤੁਸੀਂ ਪਰਮਿਸ਼ਨ ਲੈ ਕੇ ਧਰਨਾ ਲਾਇਆ, ਚਾਹੇ ਬਿਨਾਂ ਪਰਮਿਸ਼ਨ ਤੋਂ ਲਾਇਆ, ਪਰ ਪਰੇਸ਼ਾਨ ਉਹਦੇ ਨਾਲ ਇਹ ਆਮ ਲੋਕ ਹੋ ਰਹੇ ਨੇ। ਤੁਸੀਂ ਲਾਓ ਸੰਡੇ ਵਾਲੇ ਦਿਨ ਤੋਂ ਬਿਨਾਂ, ਮੰਡੇ ਨੂੰ ਲਾਓ, ਟਿਊਜ਼ਡੇ ਨੂੰ ਲਾਓ, ਹੋਰ ਦਿਨ ਲਾ ਲਓ, ਉਹ ਦਿਨ ਤੁਸੀਂ ਲੋਕਾਂ ਨੇ ਕੰਮ ਤੇ ਜਾਣਾ। ਤੁਸੀਂ ਆਪਣਾ ਕੰਮ ਦੇਖਦੇ ਹੋਏ ਦੂਜੇ ਬੰਦਿਆਂ ਨੂੰ ਪਰੇਸ਼ਾਨ ਕਰ ਰਹੇ ਹੋ, ਇਹ ਵੀ ਇੱਕ ਰੀਜ਼ਨ ਹੈ। ਹੁਣ ਆਪਾਂ ਨਿਰਾ ਪੂਰਾ ਕਹਿੰਦੇ ਹਾਂ ਇੰਗਲੈਂਡ ਦੀ ਗੌਰਮੈਂਟ ਖਿਲਾਫ ਹੋ ਗਈ ਜੀ, ਆਸਟ੍ਰੇਲੀਆ ਦੀ ਗੌਰਮੈਂਟ ਸਾਡੇ ਖਿਲਾਫ ਹੋ ਗਈ ਆ, ਪੁਰਤਗਾਲ ਦੀ ਖਿਲਾਫ ਹੋ ਗਿਆ, ਕੱਲ੍ਹ ਤੁਸੀਂ ਕਹੋਗੇ ਸਾਡੇ ਖਿਲਾਫ ਜਰਮਨ ਦੀ ਹੋ ਗਈ, ਸਪੇਨ ਦੀ ਹੋ ਗਈ, ਪਰ ਉਹਦੇ ਪਿੱਛੇ ਹਮੇਸ਼ਾ ਰੀਜ਼ਨ ਹੁੰਦੇ ਨੇ। ਸਾਡੇ ਲੋਕ ਇਹ ਚੀਜ਼ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ, ਚਾਹੇ ਨਵੇਂ ਨੇ ਚਾਹੇ ਪੁਰਾਣੇ ਨੇ। ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ ਵੀ ਇਕੱਲੇ ਸਟੂਡੈਂਟਾਂ ਨੂੰ ਕਹੀ ਜਾਵਾਂ, ਨਹੀਂ, ਪੁਰਾਣੇ ਲੋਕ ਬਹੁਤ ਨੇ, ਠੀਕ ਆ, ਨਵੇਂ ਵੀ ਬਹੁਤ ਨੇ। ਸੋ ਸਾਰਿਆਂ ਨੂੰ ਬੇਨਤੀ ਆ ਮੇਰਾ ਭਰਾ, ਠੀਕ ਆ, ਚਾਹੇ ਆਪਾਂ ਪੁਰਤਗਾਲ ਤੇ ਵੀਡੀਓ ਪਾਈਏ ਚਾਹੇ ਜਰਮਨ ਤੇ ਪਾਈਏ, ਇਹ ਹਾਲਾਤ ਇੱਥੇ ਵੀ ਬਣਨਗੇ, ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਸੀਂ ਡਾਕੂਮੈਂਟਰੀਆਂ ਚੈੱਕ ਕਰੋ, ਤੁਸੀਂ ਨਿਊਜ਼ ਸੁਣਿਆ ਕਰੋ, ਤੁਸੀਂ ਖਬਰਾਂ ਸੁਣਿਆ ਕਰੋ ਵੀ ਕੀ ਚੱਲਦਾ। ਨਿਰਾ ਪੂਰਾ ਇਹ ਨਹੀਂ ਹੈਗਾ ਕੰਮ ਤੇ ਵਗ ਗਏ, ਘਰੇ ਆ ਕੇ ਸੋ ਗਏ, ਨਾ ਜਰਮਨ ਤੁਹਾਨੂੰ ਆਉਂਦੀ ਨਹੀਂ ਹੈਗੀ, ਇੰਗਲਿਸ਼ ਤੁਸੀਂ ਸੁਣਦੇ ਨਹੀਂ ਹੈਗੇ, ਕਿਤੇ ਨਾ ਕੋਈ ਖਬਰ ਦੇਖਦੇ ਹੋ, ਬਸ ਉੱਥੇ ਹੀ ਲੱਗੇ ਹੋ, ਲਕੀਰ ਦੇ ਫਕੀਰ ਹੋਏ ਹੋਏ ਹੋ, ਚਾਹੇ ਸਟੂਡੈਂਟ ਨੇ ਚਾਹੇ ਸਾਡੇ ਪੁਰਾਣੇ ਬੰਦੇ ਨੇ, ਕੋਈ ਵੀ ਲਾ ਲਓ, ਠੀਕ ਹੈ। ਤੇ ਯਾਰ ਮੈਨੂੰ ਸਮਝ ਨਹੀਂ ਲੱਗ ਰਹੀ ਹੁਣ ਮੈਨੂੰ ਕਿਹੜੇ ਸ਼ਬਦਾਂ ਦੇ ਵਿੱਚ ਤੁਹਾਨੂੰ ਬਿਆਨ ਕਰਾਂ ਜਾਂ ਸਮਝਾਵਾਂ, ਠੀਕ ਹੈ ਨਾ। ਹੁਣ ਕਈ ਤਾਂ ਲੋਕੀ ਇਹ ਕਹਿਣਗੇ ਵੀ ਤੂੰ ਆਪ ਤੈਨੂੰ ਪੇਪਰ ਮਿਲ ਕੇ ਖਾਨੀ ਜਰਮਨ ਵਾਲਿਆਂ ਦੀ ਸਪੋਰਟ ਕਰਦਾ। ਸਪੋਰਟ ਵੀਰੇ ਮੈਂ ਆਪਣੇ ਇੰਡੀਅਨ ਪੰਜਾਬੀ ਭੈਣ ਭਰਾਵਾਂ ਦੀ ਉਹ ਕਰੂੰਗਾ ਹਮੇਸ਼ਾ, ਠੀਕ ਹੈ। ਪਰ ਤੁਹਾਨੂੰ ਲੋਕਾਂ ਨੂੰ ਮੈਂ ਸਮਝਾ ਸਕਦਾ, ਕਹਿ ਸਕਦਾ ਵੀ ਭਾਈ ਆਹ ਚੀਜ਼ ਆ। ਹੁਣ ਅਸੀਂ ਜਰਮਨ ਲੋਕਾਂ ਦੇ ਨਾਲ ਹੀ ਉਰੇ ਰਹਿੰਦੇ ਹਾਂ, ਕੰਮ ਤੇ ਵੀ ਰਹਿੰਦੇ ਹਾਂ, ਉਹ ਲੋਕ ਵੀ ਪੜ੍ਹਦੇ ਨੇ, ਦੇਖਦੇ ਨੇ, ਹਰ ਇੱਕ ਪਾਸਿਓਂ ਗੱਲ ਸੁਣਨ ਨੂੰ ਮਿਲਦੀ ਆ, ਠੀਕ ਹੈ ਨਾ। ਤਾਂ ਹੀ ਉਹ ਚੀਜ਼ਾਂ ਦਾ ਪਤਾ ਲੱਗਦਾ, ਤਾਂ ਹੀ ਤੁਹਾਨੂੰ ਕਹਿ ਰਿਹਾ ਬਾਰ-ਬਾਰ ਵੀ ਭਾਈ ਇੱਕੋ ਹੀ ਬੇਨਤੀ ਆ, ਗਲਤ ਕੰਮਾਂ ਤੋਂ ਬਚੋ, ਠੀਕ ਹੈ, ਘੱਟ ਖਾ ਲਓ, ਸਾਫ਼ ਸੁਥਰੀ ਖਾ ਲਓ। ਤੁਸੀਂ ਪੈਸੇ ਲਾ ਕੇ ਆਏ ਹੋਏ ਹੋ, ਮੈਨੂੰ ਪਤਾ 6 ਮਹੀਨੇ ਘੱਟ ਕੰਮ ਕਰ ਲਓਗੇ, ਉਦੋਂ ਬਾਅਦ ਤੁਸੀਂ ਆ ਕੇ ਲੈਂਗੁਏਜ ਸਿੱਖੋ, ਤੁਹਾਨੂੰ ਕੰਮ ਵੀ ਮਿਲੂ, ਸਭ ਕੁਝ ਮਿਲੂਗਾ। ਪਰ ਜਿਹੜੇ ਹੋਰ ਵੀ ਉਹਨਾਂ ਪਰਾਂ ਕੰਟਰੀਆਂ ਤੋਂ ਮੇਰੇ ਭੈਣ ਭਰਾ ਕੰਮ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਵੀਰੇ ਥੋੜ੍ਹਾ ਜਿਹਾ ਬਚ ਕੇ, ਠੀਕ ਹੈ। ਹੁਣ ਤੁਹਾਡੇ ਕੋਲੇ ਪੁਰਤਗਾਲ ਦੇ ਜਾਂ ਕਿਸੇ ਹੋਰ ਕੰਟਰੀ ਦੇ ਪੇਪਰ ਹੈਗੇ ਨੇ, ਜਰਮਨ ਦੇ ਚੱਕਰ 'ਚ ਤੁਸੀਂ ਉਹ ਵੀ ਨਾ ਗਵਾ ਲਓ। ਤੁਹਾਡੇ ਸਾਹਮਣੇ ਹੀ ਆ ਕੀ ਹਾਲਾਤ ਨੇ, ਕਹਿਣ ਦੀ ਲੋੜ ਨਹੀਂ ਹੈਗੀ। ਆਪਾਂ ਤਾਂ ਤੁਹਾਡੇ ਪੱਖ ਦੀ ਗੱਲ ਕਰ ਰਹੇ ਹਾਂ ਵੀ ਭਾਈ ਬਚ ਕੇ। ਅੱਜ ਵੀ ਮੈਂ ਇਹੀ ਗੱਲ ਕਰ ਰਿਹਾ, ਇਹ ਵੀਡੀਓ ਮੈਂ ਸਵੇਰੇ ਹੀ ਅਪਲੋਡ ਕਰ ਦੂੰਗਾ, ਕੱਲ੍ਹ ਨੂੰ ਮੰਗਲਵਾਰ ਆ, ਵੀ ਬੁੱਧਵਾਰ ਨੂੰ ਆਪਣੇ ਪੁਰਤਗਾਲ 'ਚ ਦੁਪਹਿਰੇ 2 ਵਜੇ ਪ੍ਰੋਟੈਸਟ ਹੈ, ਠੀਕ ਹੈ। ਤੁਸੀਂ ਇਹ ਨਾ ਸੋਚੋ ਤੁਹਾਡੇ ਕੋਲੇ ਪੇਪਰ ਨੇ, ਅੱਜ ਤੁਸੀਂ ਉਹਨਾਂ ਨਾਲ ਖੜੋਗੇ, ਠੀਕ ਹੈ, ਕੱਲ੍ਹ ਨੂੰ ਜਰਮਨ 'ਚ ਜਿਹੜੇ ਬੰਦੇ ਆ ਕੰਮ ਕਰ ਰਹੇ ਨੇ, ਜਰਮਨ 'ਚ ਕਿਸੇ ਨੇ ਨਹੀਂ ਖੜਨਾ ਹੈਗਾ, ਆਪਾਂ ਨੇ ਵੀ ਨਹੀਂ ਖੜਨਾ ਹੈਗਾ, ਕਿਉਂਕਿ ਆਪਾਂ ਹੁਣ ਵੀਡੀਓ ਬਣਾ ਬਣਾ ਕੇ ਤੁਹਾਨੂੰ ਅਵੇਅਰ ਕਰ ਰਹੇ ਹਾਂ ਵੀ ਭਾਈ ਆਹ ਡਾਕੂਮੈਂਟਰੀ ਬਣੀ ਆ, ਆਹ ਦੇਖੋ ਪੂਰੀ ਦੀ ਪੂਰੀ ਡਿਟੇਲ ਇਹਨਾਂ ਨੇ ਕਿੰਨਾ ਮਿਲੀਅਨ ਦਾ ਇਹਨਾਂ ਨੇ ਦਿਖਾਇਆ ਵੀ ਸਾਨੂੰ ਇੰਨਾ ਘਾਟਾ ਪਿਆ, ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਆ। ਪਰ ਜੇ ਹੁਣ ਤੁਸੀਂ ਆਪੇ ਗਲਤੀਆਂ ਕਰਨੀਆਂ ਨੇ, ਕੱਲ੍ਹ ਨੂੰ ਫਿਰ ਕਹੋ ਸਾਡੇ ਨਾਲ ਤਾਂ ਕੋਈ ਖੜਦਾ ਨਹੀਂ ਜੀ, ਪੰਜਾਬੀ ਨਾਲ ਪੰਜਾਬੀ ਨਹੀਂ ਖੜ ਰਿਹਾ, ਕੋਈ ਨਹੀਂ ਉਹ ਕਰਦਾ ਹੈਗਾ, ਹਰ ਇੱਕ ਬੰਦਾ ਲਾਈਕ ਵਿਊ ਤੇ ਵੀਡੀਓ ਪਾ ਰਿਹਾ। ਵੀਰੇ ਲਾਈਕ ਵਿਊ ਵਾਲੇ ਲਾਈਕ ਵਿਊ ਤੇ ਵੀ ਪਾਉਣਗੇ, ਪਰ ਹੁਣ ਤੁਸੀਂ ਸਮਝੋਗੇ ਤਾਂ ਹੀ ਕੰਮ ਚੱਲੂਗਾ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਜੀ, ਇਦਾਂ ਦੇ ਕੰਮ ਨਾ ਕਰੋ। ਖਾਸ ਕਰ ਜਿਹੜੇ ਜਰਮਨ 'ਚ ਸਟੂਡੈਂਟ ਮੇਰੇ ਭੈਣ ਭਰਾ ਆ ਰਹੇ ਨੇ, ਤੁਸੀਂ 20-20, 25-25 ਲੱਖ ਰੁਪਏ ਲਾ ਕੇ ਆਏ ਹੋਏ ਹੋ, ਤੁਸੀਂ ਜ਼ਰੂਰ ਬਚੋ ਇਹ ਕੰਮਾਂ ਤੋਂ, ਠੀਕ ਹੈ? ਕਿਉਂਕਿ ਕਰਜ਼ਾ ਚੱਕ ਕੇ ਆਏ ਹੋ, ਮੁੜ ਕੇ ਕਰਜ਼ਾ ਉਤਰਨਾ ਨਹੀਂ ਹੈਗਾ। ਜੇ ਇਹਨਾਂ ਨੇ ਚੱਕ ਕੇ ਚੜ੍ਹਾਤਾ ਇੰਡੀਆ ਨੂੰ, ਫਿਰ ਤੁਸੀਂ ਰੋਵੋਗੇ, ਫਿਰ ਕਹਿੰਦੇ ਹੋ ਗੌਰਮੈਂਟ ਨਹੀਂ ਸਾਡੀ ਸੁਣਦੀ, ਇੰਡੀਅਨ ਗੌਰਮੈਂਟ ਨੂੰ ਇਹਦੇ 'ਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਇੱਥੇ ਵੀਰੇ ਤੁਸੀਂ ਗਲਤ ਹੋ, ਠੀਕ ਹੈ। ਜਿਹੜਾ ਪੁਰਤਗਾਲ 'ਚ ਲੋਕਾਂ ਨਾਲ ਧੱਕਾ ਹੋ ਰਿਹਾ, ਉਹ ਧੱਕਾ ਕਿਉਂਕਿ ਉਹਨਾਂ ਨੇ ਟੈਕਸ ਤਾਰੇ ਨੇ, ਕੰਮ ਕਰੇ ਨੇ ਉੱਥੇ, ਪਲੱਸ ਉਹਨਾਂ ਨੇ ਕੰਟਰੈਕਟਾਂ ਦੇ ਪੈਸੇ ਭਰੇ ਨੇ, ਹਰ ਇੱਕ ਚੀਜ਼ ਕੀਤੀ ਆ, ਗੌਰਮੈਂਟ ਨੂੰ 400-400 ਯੂਰੋ ਬਾਅਦ 'ਚ ਵੀ ਪਾਇਆ ਗੌਰਮੈਂਟ ਨੂੰ, ਤੇ ਬਾਅਦ 'ਚ ਹੁਣ ਗੌਰਮੈਂਟ ਧੱਕਾ ਕਰ ਰਹੀ ਆ, ਆਪਾਂ ਉਹਨਾਂ ਦੇ ਨਾਲ ਖੜਾਂਗੇ। ਪਰ ਜੇ ਕੱਲ੍ਹ ਤੁਸੀਂ ਜਰਮਨ 'ਚ ਇਹ ਚੀਜ਼ ਕਹੋ ਵੀ ਅਸੀਂ ਦੋ ਨੰਬਰ ਦੀਆਂ ਆਈਡੀਆਂ ਬਣਾ ਕੇ ਕੰਮ ਕਰਦੇ ਫੜੇ ਗਏ ਆ, ਸਾਨੂੰ ਗੌਰਮੈਂਟ ਡਿਪੋਰਟ ਕਰ ਦੇ, ਵੀ ਸਾਡੇ ਹੱਕ 'ਚ ਵੀਡੀਓ ਪਾਓ, ਵੀਰੇ ਕਿਸੇ ਨੇ ਨਹੀਂ ਪਾਉਣੀ ਹੈਗੀ। ਜਿਹੜੇ ਸਾਡੇ ਚੰਗੇ ਚੰਗੇ ਟਿਕਟੋਕਰ, ਯੂਟਿਊਬਰ ਨੇ, ਉਹ ਤਾਂ ਹਜੇ ਵੀ ਨਹੀਂ ਬੋਲਦੇ ਹੈਗੇ। ਕਿਸੇ ਮੈਂ ਜਰਮਨ 'ਚ ਮੈਂ ਤਾਂ ਕੋਈ ਵੀਡੀਓ ਦੇਖੀ ਨਹੀਂ ਹੈਗੀ। ਨਹੀਂ, ਇੱਕ ਅਮਰੀਕ ਭਾਜੀ ਨੇ ਪਾਈ ਵੀ ਆ ਸਪੇਨ ਤੋਂ ਪੁਰਤਗਾਲ ਵਾਲਿਆਂ ਦੇ ਹੱਕ 'ਚ, ਤੇ ਜਿਹੜੇ ਪੁਰਤਗਾਲ ਦੇ ਮੁੰਡੇ ਨੇ, ਚਲੋ ਉਹਨਾਂ ਨੇ ਤਾਂ ਪਾਉਣੀਆਂ ਹੀ ਪਾਉਣੀਆਂ ਨੇ। ਹੋਰ ਮੈਂ ਕਿਸੇ ਦੀ ਐਡੀ ਕੋਈ ਵੀਡੀਓ ਨਹੀਂ ਦੇਖੀ ਹੈਗੀ ਕੋਈ ਹੱਕ 'ਚ ਬੋਲ ਰਿਹਾ ਹੋਵੇ। ਤੇ ਕੱਲ੍ਹ ਨੂੰ ਜਦੋਂ ਤੁਹਾਡੇ ਤੇ ਪੈਣੀ ਆ ਉਰੇ ਜਰਮਨ ਵਾਲਿਓ, ਤੁਹਾਡੇ ਹੱਕ 'ਚ ਕਿਸੇ ਨੇ ਨਹੀਂ ਖੜਨਾ ਹੈਗਾ, ਤਾਂ ਭਾਈ ਆਪਣਾ ਹੁਣੀ ਬਚ ਕੇ ਚੱਲਿਓ, ਠੀਕ ਹੈ। ਬਾਕੀ ਜੀ ਜੇ ਵਧੀਆ ਲੱਗੀ ਇਨਫੋਰਮੇਸ਼ਨ, ਫੋਲੋ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਹਮੇਸ਼ਾ ਸੱਚੀ ਤੇ ਸਾਫ਼ ਸੁਥਰੀ ਇਨਫੋਰਮੇਸ਼ਨ ਮਿਲਦੀ ਆ। ਉਦੋਂ ਤੱਕ ਲਈ thank you, ਰੱਬ ਰਾਖਾ।